ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਪਹੁੰਚੇ ਆਂ ਜੀ ਸਹੌਲੀ ਆਪਾਂ ਪ੍ਰਸ਼ਾਦਾ ਲੈ ਕੇ। ਪਿੰਡ ਆਪਣੇ ਥੋੜ੍ਹਾ ਜਿਹਾ ਮੀਂਹ ਆਇਆ ਸੀਗਾ ਤੇ ਬੱਦਲ ਬਥੇਰਾ ਤੀ, ਹਟ ਗਿਆ ਤੇ ਉਰੇ ਤਾਂ ਮੌਸਮ ਸਾਫ਼ ਆ, ਕੁਛ ਨਹੀਂ ਹੋਇਆ ਨਾ ਪਿਆ। ਧਰਤੀ ਨੂੰ ਲੱਗ ਲੱਗ ਮੁੜੀ ਜਾਂਦਾ, ਦੇਖੋ ਸੁੱਕਾ ਪਿਆ। ਆਪਣੀਆਂ ਚੱਲਦੀਆਂ ਨੇ। ਲਾਈਟ ਆਈ। ਲਾਈਟ ਕੈ ਵਜੇ ਆਈ ਆ ਈਸ਼ਵਰ? ਸਵੇਰੇ 4 ਵਜੇ ਦੀ ਆਈ ਵੀ ਹੈ ਜੀ। ਇੱਥੇ ਬਾਰੀਆਂ ਦਾ ਸਿਸਟਮ ਆ ਉਰੇ। ਉਰੇ ਵੀ ਮੱਚਦਾ ਬੱਲਬ ਆ, ਦੇਖੋ। ਆਹ ਦਰਖਤਾਂ ਦੇ ਵਿਚਾਲੇ ਦਿੰਦਾ। ਫੋਨ ਦੇ ਵਿੱਚ ਝਮੱਕੇ ਪਤਾ ਨਹੀਂ ਕਾਹਦੇ ਮਾਰਦਾ ਹੁੰਦਾ ਮੀਟਰ, ਜਿਵੇਂ ਆਪਾਂ ਵੋਲਟੇਜ ਮੀਟਰ ਦੇਖਦੇ ਹਾਂ, ਉਹ ਵੀ ਝਮੱਕੇ ਮਾਰੂਗਾ, ਕੰਡਾ ਉਹ ਵੀ ਝਮੱਕੇ ਮਾਰੂਗਾ, ਸਮਝ ਤੋਂ ਬਾਹਰ ਆ। ਆਹ ਦੇਖੋ, ਬੱਲਬ ਵੀ ਝਮੱਕੇ ਮਾਰ ਰਿਹਾ। ਆਹ ਦੇਖੋ, ਆਹ ਸਹੀ ਆ ਤੇ ਆਹ ਦੇਖੋ ਕੀ ਕਰਦਾ ਲੱਗਦਾ ਤੁਹਾਨੂੰ। ਜੀ ਮਿੱਤਰੋ, ਰਲਾ ਰਹੇ ਨੇ ਬੰਦੇ ਖਾਦ ਦਵਾਈ ਪਾ ਕੇ। ਕੀ ਪਾਇਆ ਵਿੱਚ?
ਕੱਖ ਵਾਲੇ।
ਕੱਖ ਵਾਲੀ, ਠੀਕ ਆ। ਦੂਏ ਲੋਟ ਨਹੀਂ ਜਾਣੀ, ਬੋਤਲਾਂ ਛਿੱਟਾਂ ਨਹੀਂ ਮਾਰਦੇ। ਵਧੀਆ ਗੱਲ ਆ, ਨਾਲੇ ਦਵਾਈ ਪੈ ਜੂ, ਨਾਲੇ ਖਾਦ ਪੈ ਜੂ। ਆ ਨਵੀਂ ਮੋਟਰ ਤੇ ਜਿਹੜੀ ਮੱਕੀ ਵੱਢੀ ਦੀ ਲੇਟ। ਜੀ ਲਓ ਜੀ, ਝੋਨਾ ਲਾ ਰਹੇ ਨੇ। ਪਨੀਰੀ ਪਨੂਰੀ ਤੇ ਮੂੰਗੀ ਵਾਲੀ ਜਗ੍ਹਾ ਦਾ ਨਿਬੜ ਗਿਆ ਕੰਮਕਾਰ। ਆ ਲਓ ਕਰੋ ਚੈੱਕ, ਪਨੀਰੀ ਵਾਲਾ ਵੀ ਸਾਰਾ ਫਤਿਹ ਕਰਤਾ ਕੰਮ ਜੀ। ਲਾਈਟ ਆਈ ਵੀ ਆ, ਮੋਟਰ ਚੱਲਦੀ ਆ। ਬੰਦੇ ਘਟ ਗਏ, ਦੋ ਆਹ ਲੱਗੇ ਨੇ ਤੇ ਦੋ ਆਹ ਲੱਗੇ ਨੇ, ਇੱਕ ਆਹ ਖੜ੍ਹਾ। ਇਹਦਾ ਮੈਨੂੰ ਲੱਗਦਾ ਹੱਥ ਤੇ ਸੱਟ ਲੱਗੀ ਪਈ ਆ ਇੱਕ ਤੇ, ਜਿਹਨੇ ਝੋਨਾ ਲਾਉਣਾ। ਮਾੜੀ ਮੋਟੀ ਵਿਚਾਰਾ ਪਨੀਰੀ ਪੱਟੀ ਗਿਆ, ਉਹਦੇ ਕਰਕੇ ਖੜ੍ਹਾ ਏ। ਲੱਗਦਾ ਹੈ ਨਹੀਂ, ਇੱਕ ਹੱਥ ਨਾਲ ਪੱਟੀ ਗਿਆ ਪਨੀਰੀ, ਪੱਟੀ ਕਰਾਈ ਵੀ ਇੱਕ ਹੱਥ ਤੇ ਨੇ। ਕੱਲ੍ਹ ਨੂੰ ਲਾ ਦੇਣਗੇ, ਹੋ ਜਾਣਗੇ ਵਿਹਲੇ ਇਹ ਵੀ। ਜੀ, ਚੱਲਦੀਆਂ ਨੇ ਜੀ ਮੋਟਰਾਂ ਤੇ ਚੱਲਦਾ ਕੰਮਕਾਰ ਖੇਤਾਂ 'ਚ। ਪਾਣੀ ਪੈਂਦਾ ਝੋਨੇ ਨੂੰ।
ਦੋਏ ਮੋਟਰਾਂ ਚੱਲਦੀਆਂ ਨੇ ਤੇ ਟੋਟਾ ਪਾਇਆ, ਟੋਟਾ ਪਾ ਕੇ ਦੋਹਾਂ ਦਾ ਪਾਣੀ ਆਪਸ 'ਚ ਭਿੜਨ ਲੱਗ ਗਿਆ। ਪਹਿਲਾਂ ਉਰੋਂ ਮਾੜਾ ਮੋਟਾ ਸਿੱਲ ਜਿਹੀ ਛੱਡੀ ਜਾਂਦਾ ਸੀ, ਹੁਣ ਤਾਂ ਚਲੋ ਨਾਲ ਦੂਏ ਲੋਟ ਆ ਤੇ ਆਹ ਸਿੱਲ ਜਿਹੀ ਛੱਡੀ ਜਾਂਦਾ ਸੀ, ਉਹਦੇ ਕਰਕੇ ਇੱਟ ਦਾ ਭੰਨਤਾ। ਨਹੀਂ, ਇੱਕ ਉੱਪਰ ਦੀ ਲੰਘਦਾ ਸੀ, ਇੱਕ ਥੱਲੇ ਦੀ, ਹੁਣ ਬਰੋਬਰ ਦੋਹਾਂ ਦਾ ਹੋ ਗਿਆ, ਉਹਦੇ ਕਰਕੇ ਭਿੜਦਾ। ਅੱਜ ਐਤਵਾਰ ਹੈ, ਪ੍ਰਭਾਤ ਸਿੰਘ ਵੀ ਫਿਰਦੇ ਨੇ ਗੇੜਾ ਮਾਰਦੇ। ਕੱਲ੍ਹ ਹੋਇਆ ਪੇਪਰ ਇਹਦਾ, ਪੇਪਰ ਵਧੀਆ ਹੋ ਗਿਆ। ਲਓ ਜੀ, ਭੱਠੇ ਵਾਲੀ ਮੋਟਰ ਚੱਲਦੀ ਆ ਤੇ ਪਾਣੀ ਪਈ ਜਾਂਦਾ ਆਪੇ ਕਿਆਰਿਆਂ ਨੂੰ ਖੁੱਲ੍ਹਾ ਹੀ। ਝੋਨਾ ਓਕੇ, ਖਾਦ ਪਾਈ ਨੂੰ ਤਿੰਨ ਕੁ ਦਿਨ ਹੋ ਗਏ ਪਹਿਲੀ। ਜੀ ਚੱਲਦਾ ਜੀ ਕੰਮਕਾਰ ਖਾਦ ਦਾ। ਆਹ ਚਾਰ ਖੇਤਾਂ 'ਚ ਪਾਈ ਆ ਖਾਦ ਪਹਿਲੀ। ਇੱਕ ਸਾਈਡ ਖਾਲ ਦੀ ਵੱਟ ਮਾਂਜਤੀ ਬੰਦਿਆਂ ਨੇ, ਇੱਕ ਸਾਈਡ ਦੀ ਰਹਿੰਦੀ ਆ। ਨਾਲ ਨਾਲ ਸਾਰੇ ਕੰਮ ਚੱਲੀ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਜਿਵੇਂ ਜਿਵੇਂ ਟਾਈਮ ਹੁੰਦਾ। ਕਰੋ ਚੈੱਕ, ਪਾਣੀ ਵੀ ਖੁੱਲ੍ਹਾ ਹੀ ਪੈਂਦਾ ਪਤੰਦਰਾਂ ਦਾ। ਲੱਗਿਆ ਝੋਲੀਆਂ ਝਾਲੀਆਂ ਲਲਨ ਬਾਈ ਸਾਫ਼ ਕਰਨ, ਕਿਉਂਕਿ ਕੱਲ੍ਹ ਨੂੰ ਫੇਰ ਜੇ ਨਾ ਸਾਫ਼ ਕਰ ਫਿਰ ਹੱਥ ਵੱਢਣ ਲੱਗ ਜਾਂਦੀ ਆ। ਇਹ ਜ਼ਰੂਰੀ ਨੇ ਧੋ ਕੇ ਰੱਖਣੀ ਆ। ਤੇ ਮੁਕੇਸ਼ ਬਾਈ ਵੀ ਆ ਗਿਆ। ਨਿਬੜ ਗਿਆ। ਆਹ ਵੱਟ ਆਪਾਂ ਸਿੱਧੀ ਕਰਤੀ ਸੀਗੀ ਆਲੂਆਂ ਮੌਕੇ ਜਦ। ਪਹਿਲਾਂ ਇਹ ਵੱਟ ਜਿੱਥੇ ਉਹ ਨੱਕਾ ਹੈ, ਇੱਥੇ ਹੁੰਦੀ ਸੀ ਘੱਟੋ ਘੱਟ 15-20 ਫੁੱਟ ਪਰੇ, ਤੇ ਬਹੁਤ ਪ੍ਰੋਬਲਮ ਆਉਂਦੀ ਸੀ ਤੇ ਖਿੱਚ ਕੇ ਮਿੱਟੀ ਆਪਾਂ ਪੱਧਰ ਕਰਤੀ ਤੀ। ਇਹ ਦੋ ਕਿਆਰੇ ਆਹ ਹੋ ਗਏ ਤੇ ਦੋ ਕਿਆਰੇ ਆਹ ਹੋ ਗਏ। ਹੈਂ? ਕਿਆ ਮਿਲਾ ਕੇ? ਫਿਟਕਰੀ।
ਖੇਤੀ ਕਰਨੀ ਆ, ਜਿੰਨੀ ਕੁ ਕਰਨੀ ਆ ਪੂਰੀ ਵਧੀਆ ਟੌਪ ਦੀ ਕਰੋ, ਨੰਬਰ 1। ਘੱਟ ਕਰੋ ਪਰ ਵਧੀਆ ਕਰੋ। ਜੇ ਵੱਧ ਕਰਦੇ ਹੋ ਤਾਂ ਦੇਖਭਾਲ ਤੁਹਾਨੂੰ ਪਤਾ ਘੱਟ ਹੁੰਦੀ ਆ। ਬਾਕੀ ਬੰਦਿਆਂ ਤੇ ਡਿਪੈਂਡ ਆ, ਕਿੰਨੇ ਬੰਦੇ ਨੇ ਘਰ ਦੇ ਕਰਨੇ ਵਾਲੇ, ਜੋ ਵੀ ਹੈਗਾ। ਸਾਫ਼ ਸੁਥਰੀ ਕਰੋ, ਥੋੜ੍ਹੀ ਕਰੋ, ਥੋੜ੍ਹੀ 'ਚ ਵੱਧ ਮੁਨਾਫਾ ਲਓ ਮਿੱਤਰੋ। ਇੱਕ ਦੂਜੇ ਨੂੰ ਦੇਖ ਕੇ ਨਾ ਕਰੋ ਵੀ ਫਲਾਣੇ ਨੇ ਇੰਨੇ ਵਾਹ ਲਏ, ਇੰਨੇ ਕਰ ਲਏ। ਹੌਲੀ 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 ਸਟੈਪ ਵੱਧਦੇ ਜਾਓ, ਆਪੇ ਬੰਦਾ ਤਰੱਕੀ ਕਰੀ ਜਾਂਦਾ। ਹੌਲੀ ਹੌਲੀ ਸ਼ੌਂਕ ਨਾਲ ਕਰੋ ਜਿੰਨੀ ਵੀ ਕਰਨੀ ਆ। ਬਾਕੀ ਆਪਣੇ ਏਰੀਏ 'ਚ ਤਾਂ ਦੇਖੋ, ਪਰਮਾਤਮਾ ਨੇ ਬਹੁਤ ਤੇਜ਼ ਗਰਮੀ ਕਰੀ ਪਈ ਆ ਅੱਜ, ਲਵੇ ਲੱਗ ਕੇ ਮੁੜ ਜਾਂਦਾ। ਕਿੰਨੇ ਦਿਨ ਹੋ ਗਏ ਕਹਿੰਦੇ ਮੀਂਹ ਅੱਜ ਪਊ, ਅੱਜ ਪਊ, ਮੀਂਹ ਦਾ ਨਾਂ ਨਿਸ਼ਾਨ ਵੀ ਨਹੀਂ ਨੇੜੇ ਤੇੜੇ। ਧੁੱਪਾਂ ਕਰੀ ਜਾਂਦਾ, ਕਹਿਰ ਢਾਈ ਜਾਂਦਾ। 2 ਦਿਨ ਤੋਂ ਇੰਨੀ ਗਰਮੀ ਪੈ ਰਹੀ ਹੈ ਵੀ ਬੱਸੇ ਕਰਾਈ ਪਈ ਆ ਬੰਦਿਆਂ ਦੀ। ਬਹੁਤ ਜ਼ਿਆਦਾ ਗਰਮੀ, ਟੈਂਪਰੇਚਰ ਬਹੁਤ ਸਮਝ ਤੋਂ ਬਾਹਰ ਹੋਇਆ ਪਿਆ ਵੀ ਕਿੱਥੇ ਪਹੁੰਚ ਗਿਆ ਰੱਬ ਇਸ ਵਾਰ। ਆਪਾਂ ਇਹ ਨਹੀਂ ਕਹਿੰਦੇ ਵੀ ਵੱਧ ਪਾਵੇ, ਆਰਾਮ ਨਾਲ ਥੋੜ੍ਹਾ ਥੋੜ੍ਹਾ ਪਾਈ ਜਾਵੇ ਤੇ ਨਾਰਮਲ ਜਿਹਾ ਹਰੇ ਚਾਰਿਆਂ ਨੂੰ ਤੇ ਫਸਲਾਂ ਨੂੰ ਮਾੜਾ ਮੋਟਾ ਰੰਗ ਬਦਲਿਆ ਰਹੂਗਾ। ਤੇ ਮੀਂਹ ਦੇ ਨਾਲ ਫਸਲ ਦਾ ਰੰਗ ਹੋਰੇ ਹੋ ਜਾਂਦਾ ਜਦ ਪੈ ਜਾਂਦੀ ਆ। ਜਦ ਪੈ ਜਾਂਦੀ ਆ ਬਾਰਿਸ਼, ਚਿਹਰਾ ਹੋਰੇ ਹੋ ਜਾਂਦਾ ਫਸਲ ਦਾ। ਤੇ ਫਿਰ ਸਮਝ ਲਓ ਇੱਕ ਰੇਹ ਦਾ ਕੰਮ ਏ ਕਰਦੀ ਆ ਬਾਰਿਸ਼ ਆ ਜਿਹੜੀ। ਆਹ ਲਓ, ਤੁਹਾਡੇ ਸਾਹਮਣੇ ਹੀ ਆ ਬਾਹਰਲਾ ਪਲਾਟ, ਇਹਨੂੰ ਵੀ ਪੈਂਦਾ ਪਾਣੀ ਆ ਦੇਖੋ। ਜੀ ਬਹੁਤ ਵੀਰ ਕਹਿੰਦੇ ਹੁੰਦੇ ਨੇ ਮੱਕੀ ਵਾਲਾ ਝੋਨਾ ਤੁਰਦਾ ਨਹੀਂ ਹੈਗਾ। ਮਿੱਤਰੋ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜੇ ਆਪਣਾ ਥੱਲੇ DAP ਮੱਕੀ ਬਿਜਾਈ ਮੌਕੇ ਪਾਇਆ ਵਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਦੇਖੋ, ਤੁਹਾਡੇ ਸਾਹਮਣੇ ਹੀ ਹੈ, 6-7 ਦਿਨ ਹੋਏ ਨੇ, ਸਾਰੇ ਬੂਝੇ ਜੜੇ ਹੋਏ ਨੇ। ਤਾਂ ਆਪਣੇ ਤੇ ਡਿਪੈਂਡ ਆ ਮਿੱਤਰੋ, ਤੁਹਾਡੀ ਜ਼ਮੀਨ ਕਿਹੋ ਜਿਹੀ ਆ, ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ। ਰੇਤਲੀ ਡਾਕਰ, ਆਪਣੇ ਪਲਾਟ ਡਾਕਰ ਨੇ ਤੇ ਕੋਈ ਪ੍ਰੋਬਲਮ ਨਹੀਂ।
ਓਕੇ ਆ ਰਿਪੋਰਟ। ਨਾਲੇ ਆਪਣੇ ਮੱਕੀ ਲਾਉਂਦਿਆਂ ਨੂੰ ਸੱਤਵਾਂ ਅੱਠਵਾਂ ਸਾਲ ਆ ਉਰੇ, ਉਦੋਂ ਪਹਿਲਾਂ ਵੀ ਲੱਗਦੀ ਸੀ। ਜੱਦੀ ਆਪਣੇ ਕੋਲ ਜ਼ਮੀਨ ਹੈ ਇਹ, ਤਕਰੀਬਨ ਜੱਦੀ ਹੀ ਮੱਕੀ ਲੱਗਦੀ ਹੈ ਤੇ ਸਾਰੀ ਹੀ ਪਕਾਵੀਂ ਵੱਢੀ ਦੀ ਹੈ। ਆਪਾਂ ਇੱਕ ਵੀ ਕਿੱਲਾ ਕਦੇ ਕੱਚਾ ਮੱਕੀ ਦਾ ਨਹੀਂ ਵੱਢ ਕੇ ਵੇਚਿਆ ਜਾਂ ਅਚਾਰ ਵਾਲਿਆਂ ਨੂੰ, ਭਰਾਵਾਂ ਨੂੰ। ਸਾਰੀ ਪਕਾਵੀਂ, ਹਰੇਕ ਸਾਲ ਪਕਾਵੀਂ ਮੱਕੀ ਵੱਢਦੇ ਹਾਂ ਤੇ ਪਕਾਵੀਂ ਹੀ ਵੱਢਣੀ ਹੈ, ਚਾਹੇ ਰੇਟ ਘੱਟ ਹੋਵੇ, ਚਾਹੇ ਵੱਧ ਹੋਵੇ। ਇਹ ਨਹੀਂ ਹੈਗਾ ਵੀ ਖੇਤ ਵਿਹਲੇ ਕਰਕੇ ਗਾਹਾਂ ਵਾਲੀ ਖੇਤ ਦੀ, ਗਾਹਾਂ ਵਾਲੀ ਫਸਲ ਲਈ ਖੇਤ ਤੇ ਵਿਹਲੇ ਕਰਕੇ ਤਿਆਰੀ ਕਰੀ ਜਾਈਏ। ਜਿਹੜੀ ਫਸਲ ਖੜ੍ਹੀ ਆ, ਉਹ ਤਾਂ ਆਪਾਂ ਬਰਬਾਦ ਕਰ ਲੈਂਦੇ ਹਾਂ। ਆਪਣੀ ਆਦਤ ਆ ਵੀ ਫਸਲ ਹਮੇਸ਼ਾ ਪੱਕੀ ਵੱਢੋ। ਰੇਟ ਵਾਧਾ ਘਟਦਾ ਰਹਿੰਦਾ, ਕੋਈ ਗੱਲ ਨਹੀਂ, ਜੋ ਮੁਕੱਦਰਾਂ 'ਚ ਉਹੀ ਮਿਲਣਾ, ਤੁਹਾਡੇ ਸਾਹਮਣੇ ਹੀ ਆ। ਲਓ ਜੀ ਮਿੱਤਰੋ, ਆਹਾ ਪਲਾਟ ਤੇ ਆਹ ਵੀਰ ਦਾ ਪਲਾਟ, ਇੱਕੋ ਦਿਨ ਦੀ ਬਿਜਾਈ ਆ ਮੱਕੀ ਦੀ। ਝੋਨਾ ਵੀਰ ਨੇ ਥੋੜ੍ਹਾ ਜਿਹਾ ਲੇਟ ਲਾਇਆ ਆਪਾਂ ਤੋਂ। ਤੇ ਆਪਣਾ ਝੋਨਾ ਇਹ ਦੇਖੋ, ਤੁਹਾਡੇ ਸਾਹਮਣੇ ਆ। ਲਾਈਟ ਦੀ ਵੀ 3-4 ਦਿਨ ਦੀ ਬਹੁਤ ਸਮੱਸਿਆ ਘਟ ਗਈ, ਬਹੁਤ ਜ਼ਿਆਦਾ ਆਪਣੇ ਏਰੀਏ 'ਚ। ਤੁਹਾਡੇ ਏਰੀਏ 'ਚ ਪਤਾ ਨਹੀਂ ਘਟੀ ਹੈ ਜਾਂ ਕਿੱਦਾਂ, ਜੋ ਵੀ। ਆਪਣਾ ਏਰੀਆ ਹੈਗਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਸਲਾਣੀ ਪਿੰਡ, ਨਾਹਰ ਸ਼ੂਗਰ ਮਿਲ ਦੇ ਕੋਲ ਗੰਨਾ ਮਿੱਲ ਆ ਜਿਹੜੀ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ। ਮਿੱਤਰੋ, ਆਪਾਂ 100 ਪਲੱਸ ਦੇ ਲਵੇ ਕਰਦੇ ਹਾਂ ਤੇ ਆਉਣੇ ਵਾਲੇ ਸਾਲਾਂ ਦੇ ਵਿੱਚ ਪਰਮਾਤਮਾ ਨੇ ਚਾਹਿਆ ਹੋਰ ਥੋੜ੍ਹੇ ਮੋਟੇ ਪਲਾਟਾਂ ਦੀ ਖੇਤੀ ਵਧਾਵਾਂਗੇ। ਜਿੱਦਾਂ ਜਿੱਦਾਂ ਚੱਲੀ ਗਿਆ ਪ੍ਰੋਸੀਜਰ, ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਹਾਡੇ ਸਾਹਮਣੇ ਆ। ਆਪਣੇ ਏਰੀਏ 'ਚ ਖਾਦਾਂ ਦਾ ਕੰਮ ਪੂਰੇ ਜ਼ੋਰਾਂ 'ਤੇ ਚੱਲਦਾ, ਖਾਦਾਂ ਦਾ ਕੰਮ ਤਾਂ ਪੂਰੇ ਜ਼ੋਰਾਂ 'ਤੇ ਚੱਲਦਾ। ਸਪਰੇਅ ਹਲੇ ਮਾੜੀਆਂ ਮੋਟੀਆਂ ਜਿਵੇਂ ਵੱਟਾਂ ਵੁੱਟਾਂ 'ਤੇ, ਡੌਲਾਂ 'ਤੇ ਉਹ ਚੱਲਦੀ ਹੈ। ਤੇ ਝੋਨੇ ਦਾ ਕੰਮ ਲਗਭਗ ਸਾਰੇ ਵੀਰਾਂ ਦਾ ਲਵੇ ਲੱਗ ਗਿਆ। ਜੇ ਕੋਈ ਰਹਿੰਦਾ ਹੋਊ ਤਾਂ ਕਿਸੇ ਦਾ ਪਨੀਰੀ ਵਾਲਾ ਥਾਂ ਜਾਂ ਮਾੜਾ ਮੋਟਾ ਬਸ ਓਨਾ ਕੁ ਰਹਿੰਦਾ, ਬਾਕੀ ਤਕਰੀਬਨ ਸਾਰਾ ਹੀ ਨਿਬੜ ਗਿਆ। ਝੋਨੇ ਦੀ ਲਵਾਈ ਦਾ ਕੀ ਰੇਟ ਚੱਲਿਆ? ਆਪਣੇ ਚੱਲਿਆ ਮਿੱਤਰੋ 3500 ਤੋਂ ਲੈ ਕੇ 4000 ਦੇ ਵਿੱਚ।
3500 ਤੋਂ 4000, ਕਿਸੇ ਨੇ 3400, 3200 ਤੋਂ ਵੀ ਦਿੱਤਾ ਹੋਊਗਾ, ਜਿਨ੍ਹਾਂ ਦੇ ਵੱਧ ਕੰਮ ਹੈ, ਇਕੱਠਾ ਕੰਮ ਹੈ। 4000 ਉਹ ਵੀਰਾਂ ਨੇ ਵੀ ਦਿੱਤਾ ਹੋਣਾ ਜਿਨ੍ਹਾਂ ਨੂੰ ਲੇਬਰ ਨਹੀਂ ਮਿਲਦੀ ਜਾਂ ਉੱਕਾ ਪੁੱਕਾ ਹੀ ਮੁਕਾਤਾ ਰਾਸ਼ਨ ਦਾ। ਇੱਦਾਂ ਹੁੰਦਾ ਮਿੱਤਰੋ ਸਾਰੇ। ਬਾਕੀ ਤੁਹਾਡੇ ਏਰੀਏ 'ਚ ਕੀ ਚੱਲਿਆ ਦੱਸਿਓ ਕਮੈਂਟਾਂ ਦੇ ਵਿੱਚ। ਆਪਣੇ ਤਾਂ ਆਹ ਕੁਛ ਚੱਲਿਆ ਮਿੱਤਰੋ, ਤਕਰੀਬਨ ਹਰੇਕ ਸਾਲ 200-400 ਰੁਪਈਆ ਵੱਧ ਕੇ ਹੀ ਚੱਲਦਾ, ਜਦ ਕਿ ਕਿਸਾਨਾਂ ਦੀ ਕੋਈ ਐਡੀ ਬਹੁਤੀ ਫਸਲ ਨਹੀਂ ਵੱਧਦੀ ਤੇ ਖਾਦਾਂ, ਰੇਹਾਂ, ਸਪਰੇਹਾਂ 'ਚ ਬਹੁਤ ਜ਼ਿਆਦਾ ਪੈ ਜਾਂਦੇ ਨੇ ਪੈਸੇ। ਹਰੇਕ ਸਾਲ ਅੱਪ ਹੋਈ ਜਾਂਦੀਆਂ ਚੀਜ਼ਾਂ। ਚਲੋ ਮਜ਼ਦੂਰਾਂ ਤਾਂ ਕਰਨਾ ਹੀ ਹੈ, ਮਿਹਨਤ ਵੀ ਬਹੁਤ ਆਉਂਦੀ ਆ, ਉਹ ਨਹੀਂ ਕੋਈ ਗੱਲ। ਗਰਮੀ ਵੀ ਬਹੁਤ ਆ, ਕੰਮ ਵੀ ਔਖਾ ਏ। ਮਜ਼ਦੂਰ ਭਰਾਵਾਂ ਦੀ ਮਿਹਨਤ ਰੱਖਣੀ ਵੀ ਨਹੀਂ ਚਾਹੀਦੀ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।